ਬਾਈ ਜੀ, ਨਹਿਰਾਂ ਵਾਲਿਆਂ ਵਾਸਤੇ ਬੇਨਤੀ ਹੈ ਇੱਕ।
ਹਾਂਜੀ।
ਚਾਹੇ ਕੂਤਰ ਦਿੰਦਾ ਪੈਸੇ, ਚਾਹੇ ਮੈਂ ਦਿੰਦਾ ਪੈਸੇ, ਠੀਕ ਆ, ਸਟਾਂਪ ਭਰਾ ਲਓ, ਜੇ ਸਰਪੰਚ ਬਣ ਗਿਆ ਵੀਹ ਕਿੱਲੇ ਨਹਿਰਾਂ ਵਾਲਿਆਂ ਨੂੰ ਮੈਂ ਦਊਂ ਪੰਚਾਇਤੀ ਕੱਟ ਕੇ, ਭਾਵੇਂ ਦੀ ਮੇਰੇ ਤੇ ਪਰਚਾ ਹੋ ਜਾਏ।
ਤਾੜੀਆਂ ਲਾ ਦੇ ਯਾਰ। ਬੁੜੀਆਂ ਵਾਸਤੇ ਕੀ ਐਲਾਨ ਕਰਦਾ ਤੂੰ?
ਬੰਦਿਆਂ ਨੂੰ ਤਾਂ ਦਾਰੂ ਪਿਆ ਦਿੰਦੇ ਆ ਤੇ ਬੁੜੀਆਂ ਨੂੰ ਕਿਸੇ ਨੇ ਪੁੱਛਿਆ ਵੀ ਭੈਣੇ ਰੋਟੀ ਖਾਧੀ ਹੈ ਕਿ ਨਹੀਂ ਖਾਧੀ?
ਹਾਂ, ਸਹੀ ਗੱਲ, ਸਹੀ ਆ ਗੱਲ, ਸਹੀ ਆ। ਤਾੜੀਆਂ।
ਬੁੜੀਆਂ ਵਾਸਤੇ ਇੱਕ ਸੂਟ ਗਿਆਰਾਂ ਸੌ ਰੁਪਈਆ ਮੇਰੇ ਵੱਲੋਂ ਜਿੱਦਣ ਵੋਟ ਪਾਉਣ ਆਉਣਗੇ।
ਹਾਂ, ਵਾਹ, ਬਸ ਸਹੀ ਆ।
ਨਹੀਂ, ਇੱਕ
ਹਾਂ,
ਉਹ ਸਿਆਲ ਆਈ ਜਾਂਦਾ ਮੰਗੇ, ਬੂਟ ਬੂਟ ਸਿਆਲ ਆਈ ਜਾਂਦਾ।
ਇੱਕ ਸ਼ੂਟ, ਹਾਂ ਹਾਂ, ਇੱਕ ਸ਼ੂਟ ਗਿਆਰਾਂ ਸੌ ਦਾ ਭੈਣੇ ਆਪਦੀ ਪਸੰਦ ਦੇ ਪਾ ਲੈਣਗੇ।
ਹਾਂ, ਚੱਲ ਚੱਲ, ਬਸ ਸਹੀ ਆ।
ਇੱਕ ਇੱਕ ਡਬਲ ਬੈੱਡ ਵਾਲਾ, ਇੱਕ ਡਬਲ ਬੈੱਡ ਵਾਲਾ ਕੰਬਲ ਦਊਂਗਾ ਬਾਈ, ਲਿਖ ਕੇ ਲੈ ਲੈਣ।
ਯੂਥ ਬਾਈ ਇੱਧਰ ਲਾਲ ਖੜਾ ਪੂਰਾ ਯੂਥ ਆ ਏ। ਠੰਡ ਠੰਡ ਹੀ ਆ, ਸਹੀ ਆ ਬਈ ਯਾਰ।
ਤੇ ਜਵਾਕਾਂ ਵਾਸਤੇ ਬਾਈ ਜੀ ਵਰਦੀ ਸਪੈਸ਼ਲ। ਜਿਹੜੇ ਜਵਾਕ ਨਹਿਰ ਤੋਂ ਵਿਣਗੀ ਜਾਂਦੇ ਆ, ਭਾਵਾਂ ਦੀ ਆਪਦੇ ਪੱਲਿਓ ਲਾਵਾਂ, ਆਟੋ ਲਾਵਾਂ, ਵੈਨ ਲਾਵਾਂ, ਸਪੈਸ਼ਲ।
ਵਾਹ ਜੀ, ਸਹੀ ਹੈ, ਸਹੀ ਹੈ।
ਕਿਆ ਬਾਤ ਹੈ।
ਕਹਿ ਦੀ ਉਹਨੇ ਭੇਜਦਾ ਤੜਕੇ।
ਅਕਾਲੀ ਪਾਰਟੀ ਵੱਲੋਂ ਉੱਠੂੰਗਾ ਬਾਈ ਜੀ, ਭਾਵਾਂ ਦੀ ਰੋਜੀ ਨੇ ਮੈਨੂੰ ਫੰਡ ਦਿੱਤਾ ਜਾਂ ਨਹੀਂ ਦਿੱਤਾ।
ਹਾਂ ਹਾਂ,
ਕਬੂਤਰ ਨੂੰ ਕਹਿੰਦੀ ਚਾਹੇ ਤੂੰ ਉੱਡੇਗਾ ਚਾਹੇ ਮਿੱਤ ਦਾ ਮੁੰਡਾ ਉੱਡੂਗਾ। ਤੇ ਵੀਰ ਭਾਵਾਂ ਦੀ ਕਰੋੜ ਰੁਪਿਆ ਦੇ ਦੇ।
ਸਹੀ ਆ, ਬਸ ਸਹੀ ਆ।
ਓਕੇ ਬਾਈ, ਅੱਠ ਹਜ਼ਾਰ ਰੁਪਿਆ ਤਨਖਾਹ, ਜੇ ਡੀਸੀ ਨੇ ਸਾਈਨ ਨਾ ਨਾ ਕੀਤੇ
ਠੀਕ ਆ ਜੀ। ਹਾਂ,
ਚੋਣ ਕਮਿਸ਼ਨ ਕੋਲੇ ਲੈ ਕੇ ਜਾਊਂਗਾ।
ਠੀਕ ਆ। ਲੈ ਪਾਵਰ ਹੈਗੀ ਯਾਰ ਬਈ, ਪਾਵਰ ਪਾਵਰ ਬਿਨਾਂ ਕੋਈ ਅੱਠ ਦੇਖੋ ਮੰਗੇ ਦੇ।
ਠੀਕ ਆ। ਆਹ ਬੰਦੇ ਦਾ ਹੈਂਡੀਕੈਪਟ ਬੰਦਾ, ਉੱਥੇ ਪਰਚੀਆਂ ਕੱਟਣ ਵਾਲੇ ਜ਼ਿਮੀਂਦਾਰਾਂ ਦੇ ਸ਼ੋਰ ਲੱਗੇ ਆ। ਤੇ ਕੀ ਗੱਲ ਆ ਇਹਨਾਂ ਦੀ?
ਕੀ ਗੱਲ ਆ ਬਾਈ?
ਇਹਨਾਂ ਦੇ ਰੋਟੀ ਨਹੀਂ ਪੱਕਦੀ ਵਿਚਾਰਿਆਂ ਦੇ, ਇੱਕ ਟਾਈਮ ਦੀ ਪੱਕਦੀ, ਇੱਕ ਦੀ ਨਹੀਂ ਪੱਕਦੀ।
ਸਹੀ ਗੱਲ।
ਡੀਸੀ ਨੇ ਸਾਈਨ ਨਾ ਕੀਤੇ ਤਾਂ ਡੀਸੀ ਬਾਹਰ ਹੋਊਗਾ ਤੜਕੇ।
ਠੀਕ ਆ ਬਾਈ।